ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਮੈਂ ਆਸ ਕਰਦੀ ਹਾਂ ਤੁਸੀਂ ਸਾਰੇ ਵੀ ਠੀਕ ਠਾਕ ਵਧੀਆ ਤੇ ਆਪਾਂ ਵੀ ਵਧੀਆ। ਤੇ ਆਪਾਂ ਮਤਲਬ ਵਾਹਿਗੁਰੂ ਦਾ ਨਾਮ ਲੈ ਕੇ, ਪ੍ਰਮਾਤਮਾ ਦਾ ਨਾਮ ਲੈ ਕੇ ਤੇ ਕੱਪੜੇ ਥੋੜੇ ਜਿਹੇ ਅੰਦਰ ਰੱਖ ਲਏ ਆ ਸੇਲ ਕਰਨ ਵਾਸਤੇ। ਅੱਧੇ ਮੇਰੇ ਸੇਲ ਹੋ ਗਏ ਆ, ਕਾਫੀ ਸੇਲ ਹੋ ਗਏ ਆ ਤੇ ਥੋੜੇ ਰਹਿ ਗਏ ਆ। ਤੇ ਅੱਜ ਫੇਰ ਮੈਂ ਲੈ ਕੇ ਆਈ ਆ ਨਵੇਂ ਨਵੇਂ ਸੋਹਣੇ ਸੋਹਣੇ ਸੂਟ। ਤੇ ਤੁਸੀਂ ਮਤਲਬ ਮੈਂ ਆਹ ਵੇਖੋ, ਤੇ ਆਹ ਵੇਖੋ, ਇਸ ਤਰ੍ਹਾਂ ਵਾ, ਮਤਲਬ ਲੈਸਿਸ ਵਗੈਰਾ ਲੱਗੀਆਂ ਹੋਈਆਂ, ਘੇਰੇ ਤੇ ਵੀ ਪੱਟਾਂ ਲੱਗੀਆਂ ਵਾ। ਤੇ ਆਹ ਵੇਖੋ, ਇਸ ਤਰ੍ਹਾਂ ਲੈਸ ਲੱਗੀ ਆ ਵਾ। ਤੇ ਆਹ ਹੈਗਾ ਵਾ, ਇਹਦੇ ਤੇ ਨਾ ਡਬਲ ਲੈਸ ਵਾ। ਤੇ ਆਹ ਵਾ ਦੁਪੱਟਾ, ਆਹ ਦੁਪੱਟਾ ਵਾ ਇਹਦੇ ਨਾਲ। ਤੇ ਇੱਕ ਆਹ ਆ ਗਿਆ ਆਪਣਾ, ਇਹਦੇ ਤੇ ਵਰਕ ਵਾ ਸੂਟ ਤੇ, ਮਤਲਬ ਨੈਕ ਤੇ ਵਰਕ ਹੋਇਆ ਵਾ, ਗਲੇ ਤੇ। ਸੌਰੀ, ਆਹ ਵੇਖੋ, ਇਸ ਤਰ੍ਹਾਂ ਵਰਕ ਵਾ ਇਹਦੇ ਤੇ, ਸ਼ਰਟ ਤੇ ਵਰਕ ਵਾ ਤੇ ਸਲਵਾਰ ਤੇ ਵੀ ਵਰਕ ਵਾ। ਵਰਕ ਵਾਲਾ ਸੂਟ ਵਾ, ਬਹੁਤ ਸੋਹਣਾ ਸੂਟ ਵਾ, ਬਹੁਤ ਸਫਾਈ ਨਾਲ ਮਤਲਬ ਵਰਕ ਹੋਇਆ ਪਿਆ ਵਾ, ਥ੍ਰੈਡ ਬਹੁਤ ਸੋਹਣਾ ਲੱਗਾ ਵਾ। ਤੇ ਆਹ ਨਾਲ ਦੁਪੱਟਾ ਵਾ, ਦੁਪੱਟੇ 'ਤੇ ਵੀ ਮਤਲਬ ਆਹ ਕੀਤਾ ਉਹਨਾਂ ਨੇ ਤਿਆਰ, ਬਹੁਤ ਸੋਹਣਾ ਸੋਹਣਾ ਸੂਟ ਵਾ। ਤੇ ਬਾਕੀ ਜੇ ਤੁਸੀਂ ਅੰਦਰ ਲੈਣਾ ਹੋਵੇ, ਜੇ ਤੁਹਾਨੂੰ ਸੂਟ ਵਧੀਆ ਲੱਗਣ ਤੇ ਕਮੈਂਟ ਕਰ ਦਿਓ ਸੋਹਣੇ ਸੋਹਣੇ। ਤੇ ਇੱਕ ਆਹ ਸੂਟ, ਇਹ ਨਾ ਵਾਈਟ, ਇਹ ਕਰੀਮ ਜਿਹੀ ਸ਼ੇਡ ਵਾ, ਉਹ ਬਲੈਕ ਤੇ ਔਰੇਂਜ ਆ, ਤੇ ਆਹ ਪਰਪਲ ਜਿਹੀ ਸ਼ੇਡ ਦਾ ਪੈ ਜਾਂਦਾ ਸੀਗਾ। ਆ ਬਲੈਕ ਔਰੇਂਜ ਤੇ ਆਹ ਕਰੀਮ ਜਿਹੀ ਸ਼ੇਡ ਦਾ ਵਾ ਸੂਟ। ਇਹਦੇ ਤੇ ਵੀ ਆਹ ਵਰਕ ਹੋਇਆ ਪਿਆ ਵਾ। ਆਹ ਵੇਖੋ, ਵਰਕ ਕਿੰਨਾ ਸੋਹਣਾ ਹੋਇਆ ਪਿਆ ਵਾ। ਬਹੁਤ ਸਫਾਈ ਦਾ ਕੰਮ ਆ, ਬਹੁਤ ਸੋਹਣਾ ਸੋਹਣੇ ਸੂਟ ਵਾ। ਉਹਦੇ 'ਚ ਨਾ ਤਿੰਨ ਕਲਰ ਵਾ, ਮਤਲਬ ਜਿਹੜਾ ਪਹਿਲਾਂ ਵਿਖਾਇਆ, ਇਹਦੇ ਤੇ ਆ ਸਿੰਗਲ ਲੈਸ, ਉਹਦੇ ਤੇ ਡਬਲ ਹੀ ਆ ਨਾ ਲੱਗੀ, ਤੇ ਇਹਦੇ ਤੇ ਲੱਗੀ ਆ ਸਿੰਗਲ। ਆਹ ਦੁਪੱਟੇ ਨੂੰ ਵੀ ਲੱਗੀ ਆ ਲੈਸ ਇਹਨੂੰ। ਮੈਂ ਖੋਲਣ ਤਦ ਨਹੀਂ ਡਈ ਜ਼ਿਆਦੇ, ਮੈਂ ਕਿਹਾ ਮੈਨੂੰ ਤਹਿ ਲਾਉਣੇ ਪੈਣੇ ਆ ਜ਼ਿਆਦੇ, ਮੁੜ ਕੇ ਖਿਲਾਰਨ ਨਹੀਂ ਡਈ। ਆਹ ਵੇਖੋ, ਆਹ ਵਾ ਸ਼ਰਟ, ਇਹਨੂੰ ਵੀ ਮਤਲਬ ਲੈਸ ਲੱਗੀ ਆ। ਆਹ ਵੇਖੋ। ਤੇ ਪਲੀਜ਼ ਜਿਹੜੇ ਵੀ ਚੈਨਲ ਤੇ ਨਵੇਂ ਆਉਂਦੇ ਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਤੇ ਸੋਹਣੇ ਸੋਹਣੇ ਸੂਟ ਵੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਤੇ ਆਹ ਸੇਮ ਹੀ ਆ, ਇਹ ਦੋਵੇਂ ਸੇਮ ਹੀ ਆ। ਤੇ ਇਹਨਾਂ ਦੇ 6-7 ਦੀ ਗੱਲ ਬਸ। ਆਹ ਵੇਖੋ।
ਇੱਕ ਆਹ ਸੂਟ ਵਾ, ਇਹ ਹੈ ਮੈਚਿੰਗ ਸੂਟ ਆ, ਇਹਦੇ ਤੇ ਵਰਕ ਹੋਇਆ ਵਾ, ਨੈਕ ਤੇ ਆ ਗਲੇ ਤੇ ਵਰਕ ਹੋਇਆ ਥੋੜਾ ਜਿਹਾ, ਬਾਕੀ ਹੋਰ ਕੁਛ ਨਹੀਂ, ਪ੍ਰਿੰਟਡ ਵਾ, ਪ੍ਰਿੰਟਡ ਆ ਸਾਰਾ ਸੂਟ, ਬਸ ਇਹੀ ਵਰਕ ਵਾ ਇਸ ਸੂਟ ਤੇ। ਤੇ ਆਹ ਦੁਪੱਟਾ ਵੀ ਪ੍ਰਿੰਟਡ ਵਾ ਤੇ ਨਾਲ ਇਹਦੇ ਆ ਵਾ ਸਲਵਾਰ ਪਲੇਨ। ਇਹਦੇ ਚ ਦੋ ਆ, ਦੋ ਲਿਆਂਦੇ ਸੀ, ਇੱਕ ਆ ਇੱਕ ਉਹ ਸੇਮ ਆ। ਤੇ ਇੱਕ ਆ ਆਪਣਾ ਕਾਟਨ ਦਾ ਸੂਟ, ਇਹਦੇ ਗਲੇ ਤੇ ਬਸ ਆ ਪੱਟੀ ਜਿਹੀ ਲੱਗੀ ਆ, ਕਾਟਨ ਦੇ ਦੁਪੱਟੇ ਵਾਲਾ ਵਾ। ਆ ਦੁਪੱਟਾ ਵਾ ਤੇ ਆ ਸੂਟ ਵਾ, ਸੌਰੀ ਸ਼ਰਟ ਆ ਤੇ ਆ ਕਮੀਜ਼ ਆ, ਉਹ ਸੌਰੀ ਸਲਵਾਰ ਵਾ। ਆ ਸ਼ਰਟ ਆ, ਸਲਵਾਰ ਆ, ਦੁਪੱਟਾ ਪ੍ਰਿੰਟਡ ਦੁਪੱਟਾ, ਬਹੁਤ ਸੋਹਣਾ ਦੁਪੱਟਾ ਵਾ।
ਮੈਂ ਵੀ ਨਾ ਬਣਾ ਭਰਾਵਾ।
ਜੀ ਵਰਕ ਆ ਗਿਆ ਇਹਦੇ ਤੇ, ਇਹ ਵਾਈਟ ਵਾ, ਉਹ ਕਰੀਮ ਸੀਗਾ ਨਾ ਤੇ ਇਹ ਵਾਈਟ ਵਾ। ਵੇਖੋ ਬਹੁਤ ਵਧੀਆ ਆਇਆ, ਬਿਲਕੁਲ ਥ੍ਰੈਡ ਮਤਲਬ ਬੜੀ ਵਧੀਆ ਸਫਾਈ ਦਾ ਕੰਮ ਵਾ, ਵਰਕ ਦਾ, ਬਹੁਤ ਸੋਹਣਾ ਸੂਟ। ਆ ਮੈਚਿੰਗ ਆ, ਆ ਦੁਪੱਟੇ ਤੋਂ ਬਿਨਾਂ ਮੈਚਿੰਗ ਆ। ਦੁਪੱਟੇ ਵਾਲੇ ਵੀ ਤੇ ਕੁਝ ਵਿਕ ਗਏ ਆ ਬਿਨਾਂ ਦੁਪੱਟੇ ਤੋਂ, ਦੁਪੱਟੇ ਵਾਲੇ ਵੀ ਸੇਲ ਹੋ ਗਏ ਆ। ਇੱਕ ਉਹਦੇ 'ਚ ਹੀ ਆ ਗਿਆ ਵਰਕ ਵਾਲਾ ਫੇਰ, ਸੇਮ ਸੇਮ ਵਰਕ ਆ, ਥੋੜਾ ਕਲਰ 'ਚ ਫਰਕ ਵਾ। ਆਹ ਪੇਂਟ ਵਾਲਾ, ਬਲੌਕ ਪ੍ਰਿੰਟ ਵਾਲਾ ਵਾ। ਬਸ ਕਿੰਨੇ ਰੱਖੜੀ ਲਾਤੀ ਆਪਾਂ ਸੇਲ ਆ ਤੇ ਜਲਦੀ ਜਲਦੀ ਕਮੈਂਟ ਕਰੋ, ਸੋਹਣੇ ਸੋਹਣੇ ਸੂਟ ਖਰੀਦੋ। ਤੇ ਚਲੋ ਜੀ ਠੀਕ ਵਾ, ਮੈਂ ਆਸ ਕਰਦੀ ਹਾਂ ਕਿ ਕੰਮ ਮਤਲਬ ਵਧੀਆ ਲੱਗੂਗਾ, ਮੇਰੇ ਸੂਟ ਵਧੀਆ ਲੱਗਣਗੇ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਚਲੋ ਜੀ ਆਪਾਂ ਮਿਲਦੇ ਹਾਂ ਫੇਰ ਹੋਰ ਨਵੀਂ ਵੀਡੀਓ ਦੇ ਨਾਲ। ਓਕੇ ਜੀ, ਬਾਏ।